ਸਰਕਾਰਾਂ ਦੀ ਸਰਪ੍ਰਸਤੀ ਦੇ ਵਿੱਚ ਸਿੰਥੈਟਿਕ ਡਰੱਗ ਵਿਕਿਆ ਔਰ ਸਰਕਾਰਾਂ ਦੀ ਸਰਪ੍ਰਸਤੀ ਦੇ ਵਿੱਚ ਹੀ ਗੈਂਗਸਟਰਵਾਦ ਜਿਹੜਾ ਹੈ ਉਹ ਪੈਦਾ ਹੋਇਆ। ਇਹ ਸਾਡੇ ਬੱਚੇ ਆ ਜਿਨ੍ਹਾਂ ਨੂੰ ਪੈਸੇ ਦੇ ਲਾਲਚ ਦੇ ਵਿੱਚ ਤੇ ਸ਼ੋਹਰਤ ਦੇ ਲਾਲਚ ਦੇ ਵਿੱਚ ਸੱਤਾ ਦੇ ਭੁੱਖੇ ਇਹਨਾਂ ਲੀਡਰਾਂ ਨੇ ਗੈਂਗਸਟਰਵਾਦ ਦੇ ਵੱਲ ਤੋਰ ਦਿੱਤਾ ਜਾਂ ਗੈਂਗਸਟਰਵਾਦ ਦੇ ਖੂਹ ਦੇ ਵਿੱਚ ਜਿਹੜਾ ਇਹਨਾਂ ਨੂੰ ਸੁੱਟ ਦਿੱਤਾ। ਇਹਨਾਂ ਲੋਕਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਕਿ ਤੁਸੀਂ ਪੰਥਕ ਪਰੰਪਰਾਵਾਂ ਦੀ ਰਾਖੀ ਕਰੋਗੇ, ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਕਿ ਤੁਸੀਂ ਪੰਜਾਬ ਸਟੇਟ ਨੂੰ ਜਿਹੜਾ ਬੁਲੰਦੀਆਂ ਤੇ ਲੈ ਕੇ ਜਾਓਗੇ, ਪਰ ਇਹਨਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ। ਤੇ ਜਿਹੜੀ ਮੌਜੂਦਾ ਸਰਕਾਰ ਹੈ, ਇਸ ਨੇ ਨਾ ਤਾਂ ਡਰੱਗ ਨੂੰ ਖਤਮ ਕੀਤਾ, ਨਾ ਇਸ ਨੇ ਗੈਂਗਸਟਰਵਾਦ ਨੂੰ ਖਤਮ ਕੀਤਾ। ਜਿਹੜੇ ਪੰਥਕ ਜਿਹੜੇ ਸਾਡੇ ਮਸਲੇ ਸੀ, ਉਹਨਾਂ ਨੂੰ ਹੱਲ ਕਰਾਉਣ ਦੀ ਜ਼ਿੰਮੇਵਾਰੀ ਜਿਸ ਪਾਰਟੀ ਨੂੰ ਦਿੱਤੀ ਸੀ, ਉਸ ਪਾਰਟੀ ਨੇ ਵੀ ਜਿਹੜਾ ਹੈ ਬਹੁਤਾ ਜਿਹੜਾ ਹੈ ਉਹ ਬੇੜਾ ਹੀ ਗਰਕ ਕੀਤਾ। ਇਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਲੀਡਰਾਂ ਨੂੰ ਕਿਹਾ ਸੀ ਕਿ ਜੇ ਨਹੀਂ ਤੁਹਾਡੇ ਤੋਂ ਸ਼੍ਰੋਮਣੀ ਅਕਾਲੀ ਦਲ ਸੰਭਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਵਾਪਸ ਕਰ ਦਿਓ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉੱਨੀ ਸੌ ਵੀਹ ਦੇ ਵਿੱਚ ਅਕਾਲੀ ਦਲ ਬਣਿਆ ਸੀ। ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਗਰਕ ਕਰਤਾ, ਵਾਪਸ ਕਰ ਦਿਓ, ਅਸੀਂ ਇਹਨੂੰ ਪੁਨਰ ਸੁਰਜੀਤ ਕਰਾਂਗੇ। ਕਿਉਂ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਦੀ ਲੋੜ ਪੈ ਗਈ? ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ ਔਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿਉਂ ਇਸ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਜਿਹੜਾ ਅਪਡੇਟ ਕਰਨ ਦੀ ਜਿਹੜੀ ਹੈ ਜ਼ਰੂਰਤ ਪਈ? ਜਦੋਂ ਛੋਟੇ ਹੁੰਦੇ ਸੀ ਨਾ, ਉਦੋਂ ਸੁਣਦੇ ਹੁੰਦੇ ਸੀ ਕਿ ਭਾਰਤ ਦੇ ਵਿੱਚ ਬਿਹਾਰ ਤੇ ਯੂਪੀ ਐਸੇ ਸਟੇਟ ਹੈ ਜਿੱਥੇ ਦੋ ਰੁਪਈਏ ਪਿੱਛੇ ਬੰਦਾ ਮਾਰ ਦਿੱਤਾ ਜਾਂਦਾ ਹੈ, ਜਿੱਥੇ ਕਿਡਨੈਪ ਕਰ ਲਏ ਜਾਂਦੇ ਆ ਬੱਚੇ ਤੇ ਫਿਰ ਵੱਡੀਆਂ ਫਿਰੌਤੀਆਂ ਮੰਗੀਆਂ ਜਾਂਦੀਆਂ, ਜਿੱਥੇ ਗੁੰਡਾ ਪਰਚੀ ਲਈ ਜਾਂਦੀ ਹੈ, ਗੁੰਡਾ ਪਰਚੀ ਵਸੂਲੀ ਜਾਂਦੀ ਹੈ। ਤੇ ਜਿਹੜਾ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਵੀ ਬਿਹਾਰ ਚ ਹੁੰਦਾ ਹੈ, ਦੋ ਰੁਪਈਏ ਪਿੱਛੇ ਬੰਦਾ ਮਾਰ ਦਿੰਦੇ ਆ, ਬੀੜੀ ਪਿੱਛੇ ਬੰਦਾ ਮਾਰ ਦਿੰਦੇ ਆ, ਉਹ ਅੱਜ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ। ਫਿਰੌਤੀਆਂ ਇੱਥੇ ਮੰਗੀਆਂ ਜਾ ਰਹੀਆਂ। ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ, ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਛੋਟਾ ਜਿਹਾ ਕਸਬਾ ਹੈ। ਪਿਛਲੇ ਤੋਂ ਪਿਛਲੇ ਸਾਲ ਉਸ ਛੋਟੇ ਜਿਹੇ ਕਸਬੇ ਦੇ ਵਿੱਚ ਸੁਣਨ ਨੂੰ ਆਇਆ ਕਿ ਦੋ ਕਰੋੜ ਦੀ ਫਿਰੌਤੀ ਜਿਹੜੀ ਆ ਉਗਰਾਹੀ ਗਈ ਹੈ। ਪੰਜਾਬ ਨੂੰ ਬਿਹਾਰ ਬਣਾ ਕੇ ਰੱਖ ਦਿੱਤਾ ਹੈ। ਔਰ ਨਸ਼ਾ ਜਿਹੜਾ ਕਦੇ ਬਿਹਾਰ, ਯੂਪੀ ਇੱਥੇ ਵਿਕਦਾ ਹੁੰਦਾ ਸੀ, ਬੰਬੇ, ਦਿੱਲੀ, ਕਲਕੱਤਾ ਸਿੰਥੈਟਿਕ ਡਰੱਗ ਦੇ ਇਹ ਕੇਂਦਰ ਹੁੰਦੇ ਸੀ, ਅੱਜ ਪੰਜਾਬ ਜਿਹੜਾ ਹੈ ਉਹ ਇਸ ਵੱਡੇ ਨਸ਼ੇ ਤਸਕਰੀ ਦਾ ਜਿਹੜਾ ਅੱਡਾ ਬਣ ਗਿਆ।
ਗੈਂਗਸਟਰਵਾਦ ਇਹ ਫਿਲਮਾਂ 'ਚ ਦੇਖਦੇ ਹੁੰਦੇ ਸੀ ਬੰਬੇ, ਕਿ ਬੰਬੇ ਗੈਂਗਸਟਰਵਾਦ ਹੈ, ਕਲਕੱਤੇ ਗੈਂਗਸਟਰ ਹੈ। ਅੱਜ ਪੰਜਾਬ ਗੈਂਗਸਟਰਾਂ ਦੀ ਧਰਤੀ ਬਣ ਗਈ। ਇੱਕ ਅੰਕੜਿਆਂ ਦੇ ਮੁਤਾਬਕ ਪੱਚੀ ਸੌ ਦੇ ਕਰੀਬ ਜਿਹੜੇ ਲੜਕੇ ਸਾਡੇ ਨੇ, ਉਹ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਗੈਂਗਸਟਰਵਾਦ ਦੀ ਭੇਟ ਚੜ੍ਹ ਗਏ ਤੇ ਪੰਜ ਸੌ ਦੇ ਕਰੀਬ ਗੈਂਗ ਜਿਹੜੇ ਆ, ਉਹ ਪੰਜਾਬ ਦੀ ਧਰਤੀ ਤੇ ਵਿਚਰ ਰਹੇ। ਇਹ ਕਿਉਂ ਹੋ ਗਿਆ ਸਾਰਾ ਕੁਝ? ਕੌਣ ਜ਼ਿੰਮੇਵਾਰ ਹੈ? ਉਹ ਲੋਕ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਪਿਛਲੇ ਸਮੇਂ ਸਰਕਾਰਾਂ ਹੰਢਾਈਆਂ। ਸਰਕਾਰਾਂ ਦੀ ਸਰਪ੍ਰਸਤੀ ਦੇ ਵਿੱਚ ਸਿੰਥੈਟਿਕ ਡਰੱਗ ਵਿਕਿਆ ਔਰ ਸਰਕਾਰਾਂ ਦੀ ਸਰਪ੍ਰਸਤੀ ਦੇ ਵਿੱਚ ਹੀ ਗੈਂਗਸਟਰਵਾਦ ਜਿਹੜਾ ਹੈ, ਉਹ ਪੈਦਾ ਹੋਇਆ। ਇਹ ਸਾਡੇ ਬੱਚੇ ਆ ਜਿਨ੍ਹਾਂ ਨੂੰ ਪੈਸੇ ਦੇ ਲਾਲਚ ਦੇ ਵਿੱਚ ਤੇ ਸ਼ੋਹਰਤ ਦੇ ਲਾਲਚ ਦੇ ਵਿੱਚ ਸੱਤਾ ਦੇ ਭੁੱਖੇ ਇਹਨਾਂ ਲੀਡਰਾਂ ਨੇ ਗੈਂਗਸਟਰਵਾਦ ਦੇ ਵੱਲ ਤੋਰ ਦਿੱਤਾ ਜਾਂ ਗੈਂਗਸਟਰਵਾਦ ਦੇ ਖੂਹ ਦੇ ਵਿੱਚ ਜਿਹੜਾ ਇਹਨਾਂ ਨੂੰ ਸੁੱਟ ਦਿੱਤਾ ਹੈ। ਭਾਈ ਗੁਰਦਾਸ ਜੀ ਦਾ ਇੱਕ ਸ਼ਬਦ ਹੈ, ਕਹਿੰਦੇ ਮਾਂ ਦੀ ਗੋਦ ਦੇ ਵਿੱਚ ਖੇਡਦੇ ਹੋਏ ਬੱਚੇ ਨੂੰ ਜੇ ਮਾਂ ਜ਼ਹਿਰ ਦੇਣ ਲੱਗੇ ਤੇ ਫਿਰ ਬੱਚੇ ਨੂੰ ਕੋਈ ਬਚਾ ਨਹੀਂ ਸਕਦਾ। ਜੇ ਮਾਂ ਪੁੱਤੈ ਵਿਸ ਦੇ ਕੌਣ ਰੱਖਣ ਹਾਰਾ, ਤਿਸ ਤੇ ਕੌਣ ਪਿਆਰਾ। ਬੇੜਾ ਡੋਬੈ ਪਾਤਣੀ ਕੌਣ ਪਾਰ ਉਤਾਰਾ। ਕਹਿੰਦੇ ਜੇ ਬੇੜੀ ਦਾ ਮਲਾਹ, ਜਿਹਨੂੰ ਜ਼ਿੰਮੇਵਾਰੀ ਦਿੱਤੀ ਹੁੰਦੀ ਹੈ ਕਿ ਸਾਨੂੰ ਪਾਰ ਲੰਘਾਉਣਾ, ਤੇ ਜੇ ਉਹੀ ਡੋਬਣ ਤੇ ਆ ਜੇ ਤੇ ਕੋਈ ਬਚਾ ਨਹੀਂ ਸਕਦਾ। ਆਗੂ ਲੈ ਉਝੜ ਪਵੈ ਕੌਣ ਰੱਖਣ ਹਾਰਾ। ਭਾਈ ਗੁਰਦਾਸ ਜੀ ਕਹਿੰਦੇ ਆ, ਕਹਿੰਦੇ ਆਗੂ ਹੋਵੇ ਤੇ ਉਝੜ ਲੈ ਜੇ, ਹਨੇਰੇ ਚ ਲੈ ਜੇ ਆਪਦੀ ਪਰਜਾ ਨੂੰ, ਤੇ ਕੌਣ ਬਚਾ ਸਕਦਾ? ਔਰ ਇਹਨਾਂ ਲੋਕਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਕਿ ਤੁਸੀਂ ਪੰਥਕ ਪਰੰਪਰਾਵਾਂ ਦੀ ਰਾਖੀ ਕਰੋਗੇ। ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਕਿ ਤੁਸੀਂ ਪੰਜਾਬ ਸਟੇਟ ਨੂੰ ਜਿਹੜਾ ਬੁਲੰਦੀਆਂ ਤੇ ਲੈ ਕੇ ਜਾਓਗੇ, ਪਰ ਇਹਨਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ। ਤੇ ਜਿਹੜੀ ਮੌਜੂਦਾ ਸਰਕਾਰ ਹੈ, ਇਸ ਨੇ ਨਾ ਤਾਂ ਡਰੱਗ ਨੂੰ ਖਤਮ ਕੀਤਾ, ਨਾ ਇਸ ਨੇ ਗੈਂਗਸਟਰਵਾਦ ਨੂੰ ਖਤਮ ਕੀਤਾ। ਹਵਾ ਜ਼ਰੂਰ ਦੇ ਦਿੱਤੀ। ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ, ਗਾਇਕ, ਕਬੱਡੀ ਖਿਡਾਰੀ, ਕਿੰਨੇ ਕਿੰਨੇ ਸਾਢੇ ਪੰਜ ਪੰਜ ਛੇ ਛੇ ਫੁੱਟ ਦੇ ਜਵਾਨ ਜਿਹੜੇ ਆ, ਉਹ ਗੋਲੀਆਂ ਦੇ ਨਾਲ ਭੁੰਨ ਦਿੱਤੇ ਗਏ। ਸ਼ਰੇਆਮ ਗੋਲੀਆਂ ਦੇ ਨਾਲ ਭੁੰਨਿਆ ਜਾਂਦਾ। ਇਨਲੀਗਲ ਵੈਪਨ ਸ਼ਰੇਆਮ ਜਿਹੜੇ ਆ ਇੱਥੇ ਵਿਕ ਰਹੇ ਔਰ ਸਰਕਾਰੀ ਸਰਪ੍ਰਸਤੀ ਦੇ ਹੇਠ ਹੋ ਰਿਹਾ। ਚੰਡੀਗੜ੍ਹ ਦੇ ਵਿੱਚ ਇੱਕ ਸੀਨੀਅਰ ਕਿਸੇ ਅਧਿਕਾਰੀ ਨੇ ਜਾਣਕਾਰੀ ਦਿੱਤੀ, ਕਹਿੰਦੇ ਜੇ ਕਿਸੇ ਤੋਂ ਚਾਰ ਕਰੋੜ ਦੀ ਫਿਰੌਤੀ ਮੰਗੀ ਜਾਂਦੀ ਹੈ ਨਾ, ਤਾਂ ਉਹ ਪੁਲਿਸ ਕੋਲ ਜਾਂਦਾ ਹੈ ਵੀ ਮੇਰੇ ਤੋਂ ਚਾਰ ਕਰੋੜ ਦੀ ਫਿਰੌਤੀ ਮੰਗੀ ਗਈ ਹੈ, ਤੇ ਅੱਗੋਂ ਪੁਲਿਸ ਅਫਸਰ ਕਹਿੰਦਾ ਮੈਂ ਤੇਰੀ ਪੰਜਾਹ ਲੱਖ ਦੇ ਵਿੱਚ ਦੇਣ ਲੈਣ ਕਰਾ ਦਿੰਦਾ, ਛੁਟਕਾਰਾ ਕਰਾ ਦਿੰਦਾ।
ਤੂੰ ਯਾਰ ਪੰਜਾਹ ਲੱਖ ਰੁਪਈਆ ਦੇ ਤੇ ਆਪਦੀ ਜਾਨ ਬਚਾ, ਇਹਨਾਂ ਦਾ ਪਤਾ ਕੋਈ ਨਹੀਂ। ਮਤਲਬ ਦਲਾਲ ਬਣਿਆ ਹੋਇਆ ਪ੍ਰਸ਼ਾਸਨ, ਜਿਹਦੀ ਜ਼ਿੰਮੇਵਾਰੀ ਹੈ ਰਾਖੀ ਕਰਨ ਦੀ। ਇਹ ਐਸਾ ਪੰਜਾਬ ਬਣਾ ਦਿੱਤਾ ਹੈ। ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਔਰ ਤੁਹਾਡੇ ਸਹਿਯੋਗ ਦੇ ਨਾਲ ਹੀ ਇਸ ਪੰਜਾਬ ਨੇ ਬਚਣਾ ਹੈ। ਨਸ਼ੇ ਦੀ ਦਲਦਲ ਤੇ ਗੈਂਗਸਟਰਵਾਦ ਦੀ ਖਾਈ ਦੇ ਵਿੱਚੋਂ ਪੰਜਾਬ ਨੂੰ ਆਪਾਂ ਨੇ ਕੱਢਣਾ ਹੈ। ਇਹ ਵੱਡੇ ਇਸ਼ੂ ਨੇ ਅੱਜ ਪੰਜਾਬ ਦੇ। ਅੱਜ ਇੱਕ ਨਵੰਬਰ ਹੈ। ਅੱਜ ਉੱਨੀ ਸੌ ਛਿਆਹਠ ਦੇ ਵਿੱਚ Punjabi ਸੂਬਾ ਬਣਿਆ ਸੀ ਔਰ ਪੰਜਾਬ ਜਿਹੜਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਇੱਕ ਮਹੱਤਵਪੂਰਨ ਸੂਬਾ ਸੀ, ਅੱਜ ਵੀ ਮਹੱਤਵਪੂਰਨ ਸੂਬਾ ਹੈ। ਲੇਕਿਨ ਐਡੇ ਵੱਡੇ ਭਾਰਤ ਦੇ ਇੰਪੋਰਟੈਂਟ ਸੂਬੇ ਨੂੰ, ਜਿਹੜਾ ਕਿ ਬਾਰਡਰ ਸਟੇਟ ਹੈ, ਸਿੱਖ ਡੋਮੀਨੇਟ ਸਟੇਟ ਹੈ, ਇਹਨੂੰ ਅੱਜ ਤੱਕ ਆਪਣੀ ਕੈਪੀਟਲ ਨਹੀਂ ਮਿਲੀ, ਰਾਜਧਾਨੀ ਨਹੀਂ ਮਿਲੀ। ਸਗੋਂ ਅੱਜ ਕੀ ਕੀਤਾ ਕੇਂਦਰ ਸਰਕਾਰ ਨੇ? ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚੋਂ ਸਿੰਡੀਕੇਟ ਦਾ ਜਿਹੜਾ ਭੋਗ ਪਾਤਾ ਹੈ। ਕਿੱਡੀ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਉੱਤੇ ਨੌਜਵਾਨਾਂ ਤੋਂ ਵੋਟ ਦਾ ਅਧਿਕਾਰ ਖੋਹ ਕੇ ਭਾਰਤ ਸਰਕਾਰ ਦੀ ਜਿਹੜੀ ਹੈ, ਉਹਦਾ ਜਿਹੜਾ ਸਿੱਖਿਆ ਮੰਤਰਾਲਾ ਹੈ, ਉਹਨੇ ਪੰਜਾਬ ਯੂਨੀਵਰਸਿਟੀ ਨੂੰ ਸਿੱਧਾ ਜਿਹੜਾ ਹੈ ਉਹ ਆਪਣੇ ਅਧੀਨ ਕਰ ਲਿਆ। ਇਹ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਸਾਨੂੰ ਤੋਹਫਾ ਦਿੱਤਾ ਭਾਰਤ ਦੀ ਸਰਕਾਰ ਨੇ ਵੀ ਯੂਨੀਵਰਸਿਟੀ ਵੀ ਤੁਹਾਡੀ ਨਹੀਂ ਹੈ। ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਜਿਹੜਾ ਚੰਡੀਗੜ੍ਹ, ਉਹ ਵੀ ਤੁਹਾਡਾ ਨਹੀਂ ਹੈ ਔਰ ਚੰਡੀਗੜ੍ਹ ਦੇ ਵਿੱਚ ਬਣੀ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਇਹ ਵੀ ਤੁਹਾਡੀ ਨਹੀਂ ਹੈ। ਇਹ ਕਿੱਡੀ ਸ਼ਰਮ ਦੀ ਗੱਲ ਹੈ। ਇਹ ਮੁੱਦੇ ਨੇ ਔਰ ਇਸ ਕਰਕੇ ਜਿਹੜੇ ਪੰਥਕ ਜਿਹੜੇ ਸਾਡੇ ਮਸਲੇ ਸੀ, ਉਹਨਾਂ ਨੂੰ ਹੱਲ ਕਰਾਉਣ ਦੀ ਜ਼ਿੰਮੇਵਾਰੀ ਜਿਸ ਪਾਰਟੀ ਨੂੰ ਦਿੱਤੀ ਸੀ, ਉਸ ਪਾਰਟੀ ਨੇ ਵੀ ਜਿਹੜਾ ਹੈ ਬਹੁਤਾ ਜਿਹੜਾ ਹੈ ਉਹ ਬੇੜਾ ਹੀ ਗਰਕ ਕੀਤਾ। ਇਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਲੀਡਰਾਂ ਨੂੰ ਕਿਹਾ ਸੀ ਕਿ ਜੇ ਨਹੀਂ ਤੁਹਾਡੇ ਤੋਂ ਸ਼੍ਰੋਮਣੀ ਅਕਾਲੀ ਦਲ ਸੰਭਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਵਾਪਸ ਕਰ ਜਾਓ, ਵਾਪਸ ਕਰ ਜਾਓ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉੱਨੀ ਸੌ ਵੀਹ ਦੇ ਵਿੱਚ ਅਕਾਲੀ ਦਲ ਬਣਿਆ ਸੀ। ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਗਰਕ ਕਰਤਾ, ਵਾਪਸ ਕਰ ਦਿਓ, ਅਸੀਂ ਇਹਨੂੰ ਪੁਨਰ ਸਰਜੀਤ ਕਰਾਂਗੇ। ਵਾਪਸ ਤਾਂ ਨਹੀਂ ਕੀਤਾ, ਪਰ ਧੱਕੇ ਨਾਲ ਅਸੀਂ ਖੋਹਣ ਦਾ ਉਹਨਾਂ ਤੋਂ ਯਤਨ ਕੀਤਾ ਹੈ। ਅਜੇ ਵੀ ਪੱਚੀ ਪਰਸੈਂਟ, ਦਸ ਪਰਸੈਂਟ, ਵੀਹ ਪਰਸੈਂਟ ਰੱਖੀ ਬੈਠੇ ਆ, ਉਹ ਵੀ ਖੋਹਣਾ ਉਹਨਾਂ ਤੋਂ ਅਸੀਂ, ਉਹ ਵੀ ਅਸੀਂ ਲੈਣਾ ਉਹਨਾਂ ਤੋਂ। ਅਸੀਂ ਪੰਜਾਬ ਦੇ ਨੌਜਵਾਨਾਂ ਦੇ ਹੱਥ ਇਸ ਖੇਤਰੀ ਪਾਰਟੀ ਦੀ ਕਮਾਂਡ ਦੇਣੀ ਹੈ, ਸਰਦਾਰ ਮਨਦੀਪ ਸਿੰਘ ਵਰਗੇ, ਸਰਦਾਰ ਹਰਦੀਪ ਸਿੰਘ ਵਰਗੇ, ਕਿਉਂਕਿ ਇਹ ਖੇਤਰੀ ਪਾਰਟੀ ਸੀ, ਕਿਸਾਨਾਂ ਦੀ ਪਾਰਟੀ ਸੀ, ਮਜ਼ਦੂਰਾਂ ਦੀ ਪਾਰਟੀ ਸੀ, ਆਮ ਕਿਰਤੀਆਂ ਦੀ ਪਾਰਟੀ ਸੀ ਤੇ ਕਿਰਤੀਆਂ ਦੀ ਪਾਰਟੀ ਜਿਹੜੀ ਹੈ ਉਹ ਅਸੀਂ ਇਸ ਨੂੰ ਬਣਾਉਣਾ ਹੈ। ਸੋ ਸਾਧ ਸੰਗਤ ਜੀ, ਬਹੁਤਾ ਸਮਾਂ ਨਹੀਂ ਲੈਣਾ ਲੰਬਾ। ਸਰਦਾਰ ਮਨਦੀਪ ਸਿੰਘ ਬੈਠੇ ਹੈ, ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼੍ਰੋਮਣੀ ਅਕਾਲੀ ਦਲ, ਜਿਸ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੁਨਰ ਸਰਜੀਤ ਕਰਨ ਦਾ ਯਤਨ ਕੀਤਾ ਗਿਆ, ਇਹ ਤਨੋਂ ਮਨੋਂ ਔਰ ਧਨੋਂ ਤੁਹਾਡੇ ਨਾਲ ਹੈ ਔਰ ਨਾਲ ਰਹੇਗਾ।
ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲੀ ਦਲ ਪੁਨਰ ਸੁਰਜੀਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਔਰ ਮੈਂ ਇਹ ਵੀ ਅਪੀਲ ਕਰਦਾ ਤਰਨਤਾਰਨ ਦੇ ਵਾਸੀਆਂ ਨੂੰ ਕਿ ਸਾਡੇ ਕੈਂਡੀਡੇਟ ਕੋਲ ਇੰਨੇ ਪੈਸੇ ਨਹੀਂ ਹੈ ਜਿੰਨੇ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਕੋਲ ਹੈ। ਤੇ ਵੋਟਾਂ ਤੋਂ ਪਹਿਲੀ ਰਾਤ ਪੈਸੇ ਵੰਡਣ ਦੀ ਪ੍ਰਵਿਰਤੀ ਜਿਹੜੀ ਹੈ ਨਾ, ਉਹ ਬਹੁਤ ਚੱਲ ਰਹੀ ਹੈ। ਪੈਸੇ ਲੈ ਲਿਓ ਪਰ ਪਾਇਓ ਮਨਦੀਪ ਸਿੰਘ ਨੂੰ, ਕਿਉਂਕਿ ਉਹ ਪੈਸੇ ਤੁਹਾਡੇ ਹੀ ਨੇ, ਤੁਹਾਡੀਆਂ ਜੇਬਾਂ ਚੋਂ ਕੱਢੇ ਨੇ ਜਿਹੜੇ ਇਹਨਾਂ ਨੇ ਵੰਡਣੇ ਨੇ ਔਰ ਵੰਡਣਗੇ। ਵੋਟਾਂ ਸਰਦਾਰ ਮਨਦੀਪ ਸਿੰਘ ਨੂੰ ਪਾਇਓ ਤੇ ਇਹਨਾਂ ਦੀ ਆਪਾਂ ਆਰਥਿਕ ਮਦਦ ਵੀ ਕਰਨੀ, ਜਿੰਨੇ ਵੀ ਬੈਠੇ ਆ ਨਾ, ਆਰਥਿਕ ਮਦਦ ਵੀ ਕਰਨੀ, ਕਿਉਂਕਿ ਇਹ ਸਰਮਾਏਦਾਰ ਕੈਂਡੀਡੇਟ ਨਹੀਂ ਆ ਦੂਜੀਆਂ ਪਾਰਟੀਆਂ ਵਾਂਗੂ। ਦੂਜੀਆਂ ਪਾਰਟੀਆਂ ਦੇ ਕੈਂਡੀਡੇਟਾਂ ਕੋਲੇ ਪੈਸਾ ਬਹੁਤ ਹੈ ਤੇ ਕਿਵੇਂ ਇਕੱਠਾ ਕੀਤਾ ਇਹ ਵੀ ਸਾਰਿਆਂ ਨੂੰ ਪਤਾ, ਦੱਸਣ ਦੀ ਜ਼ਰੂਰਤ ਨਹੀਂ ਹੈ। ਤੇ ਮੈਂ ਚੌਵੀ ਉਨੱਤੀ ਜ਼ੋਨਾਂ ਦੇ ਵਿੱਚ ਪੂਰੇ ਹਲਕੇ ਨੂੰ ਜਿਹੜਾ ਉਹ ਵੰਡਿਆ ਤੇ ਜਿਹਦੀ ਜਿਹਦੀ ਜਿੱਥੇ ਜਿੱਥੇ ਡਿਊਟੀ ਲੱਗੀ ਹੈ, ਤਨਦੇਹੀ ਦੇ ਨਾਲ ਜਿਹੜਾ ਹੈ ਉਹ ਡਿਊਟੀ ਨਿਭਾਉਣੀ ਹੈ ਆਪਾਂ, ਤੇ ਵੋਟ ਕੱਲੀ ਕੱਲੀ ਜਿਹੜੀ ਹੈ ਉਹ ਸਰਦਾਰ ਮਨਦੀਪ ਸਿੰਘ ਨੂੰ ਭੁਗਤਾਉਣੀ ਆ ਆਪਾਂ। ਪਾਰਟੀ ਜਿਹੜਾ ਬਾਲਟੀ ਜਿਹੜਾ ਚੋਣ ਨਿਸ਼ਾਨ ਹੈ ਤੇ ਬਾਲਟੀ ਚੋਣ ਨਿਸ਼ਾਨ ਦੇ ਉੱਤੇ ਆਪਾਂ ਨੇ ਜਿਹੜਾ ਮੋਹਰਾਂ ਲਾਉਣੀਆਂ। ਗਿਆਰਾਂ ਤਰੀਕ ਤੱਕ ਦਿਨ ਰਹਿ ਗਏ ਦਸ, ਤੇ ਦਸ ਦਿਨ ਜਿਹੜਾ ਹੈ ਆਪਾਂ ਡਟ ਕੇ ਜਿਹੜਾ ਹੈ ਉਹ ਮਿਹਨਤ ਕਰਨੀ ਹੈ। ਸਰਦਾਰ ਛੋਟੇਪੁਰ ਸਾਹਿਬ, ਵਡਾਲਾ ਸਾਹਿਬ, ਸਾਡੇ ਪਾਰਟੀ ਦੇ ਲੀਡਰ ਸਰਦਾਰ ਮਨਪ੍ਰੀਤ ਸਿੰਘ ਯਾਲੀ, ਇਹ ਪਿਛਲੇ ਦਿਨਾਂ ਤੋਂ ਵਿਚਰ ਹੀ ਰਹੇ ਆ ਇਸ ਖੇਤਰ ਦੇ ਵਿੱਚ, ਤੇ ਅਗਾਂਹ ਨੂੰ ਵੀ ਇਹ ਜਿਹੜੇ ਲੀਡਰ ਹੈ ਇੱਥੇ ਰਹਿਣਗੇ, ਵਿਚਰਨਗੇ। ਔਰ ਸਾਡੀ ਪਾਰਟੀ ਦੇ ਜਿਹੜਾ ਪੂਰਾ ਵਰਕਰ ਕੈਡਰ, ਕੈਰੋਂ ਸਾਹਿਬ ਬੈਠੇ ਨੇ, ਕੈਰੋਂ ਸਾਹਿਬ ਦੀ ਪੂਰੀ ਟੀਮ ਹੈ ਇੱਥੇ, ਉਹ ਵੀ ਤਨਦੇਹੀ ਦੇ ਨਾਲ ਲੱਗੀ ਹੋਈ ਹੈ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਔਰ ਸਰਦਾਰ ਮਨਦੀਪ ਸਿੰਘ ਨੂੰ ਵਿਸ਼ਵਾਸ ਦਿਵਾਉਣੇ ਕਿ ਸਾਡੀ ਪਾਰਟੀ ਦਾ ਬੱਚਾ ਬੱਚਾ ਜਿਹੜਾ ਹੈ, ਹਰ ਵਰਕਰ, ਹਰ ਕੈਡਰ, ਹਰ ਲੀਡਰ ਤੁਹਾਡੇ ਨਾਲ ਤੁਰੇਗਾ, ਤੁਹਾਡੇ ਲਈ ਵੋਟਾਂ ਜਿਹੜੀਆਂ ਹੈ ਉਹ ਇਕੱਠੀਆਂ ਕਰੇਗਾ।